ਜਿਹੜਾ ਖਾਊ ਦੁੱਧ 'ਚ ਭਿਉਂ ਕੇ ਛੋਲੇ, ਉਹਦੀ ਸ਼ੂਗਰ ਕਦੇ ਨਾ ਡੋਲੇ।
ਹੁਣ ਤੀਕਰ ਪਾਣੀ 'ਚ ਭਿਉਂ ਕੇ ਛੋਲੇ ਤਾਂ ਬੜਿਆਂ ਨੇ ਖਾ ਲਏ ਆ, ਪਰ ਜਿਹੜਾ ਇਹ 111 ਵਾਲਾ ਫਾਰਮੂਲਾ, ਇੱਕ ਤੇ ਇੱਕ 11 ਨਹੀਂ, 111, ਜਿੰਨੇ ਪੀਣਾ ਸ਼ੁਰੂ ਕਰਤਾ ਰਿਜ਼ਲਟ ਬਾ ਕਮਾਲ ਆ।
ਜਿਹੜੇ ਸ਼ੂਗਰ ਨੂੰ ਲੈ ਕੇ ਬੜੇ ਡਰ ਰਹੇ ਨੇ, ਜਿਹੜੇ ਇਹ ਚੀਜ਼ ਸੋਚ ਰਹੇ ਨੇ ਵੀ ਜੇ ਇਨਸੂਲਿਨ ਦਾ ਟੀਕਾ ਲੱਗ ਗਿਆ, ਜੇ ਗੋਲੀ ਲੱਗ ਗਈ, ਇਹ ਹੁਣ ਉਦੋਂ ਤੱਕ ਨਾਲ ਜਾਣੀ ਜਦੋਂ ਤੱਕ ਸਰੀਰ ਚੱਲ ਰਿਹਾ ਵਾ। ਸਭ ਤੋਂ ਪਹਿਲਾਂ ਤੁਹਾਡਾ ਉਹ ਡਰ ਅੱਜ ਇਸ ਵੀਡੀਓ ਦੇ ਵਿੱਚ ਉਹ ਡਰ ਖਤਮ ਹੋਏਗਾ। ਦੁੱਧ 'ਚ ਭਿਓ ਕੇ ਖਾਦੇ ਛੋਲੇ ਬਣਾ ਦੇਣਗੇ ਸ਼ੂਗਰ ਵਾਲਿਆਂ ਦੇ ਡੋਲੇ।
ਤੁਸੀਂ ਕਹਿ ਰਹੇ ਵੀ ਸ਼ੂਗਰ ਵਾਲੇ ਨੂੰ ਡੋਲਣ ਨਹੀਂ ਦੇਗਾ, ਇਹ ਗੋਲੀਆਂ ਬੰਦ ਕਰਾ ਦੇਗਾ, ਕੈਪਸੂਲ ਬੰਦ ਕਰਾ ਦੇਗਾ, ਇਨਸੂਲਿਨ ਬੰਦ ਕਰਾ ਦੇਗਾ, ਕਮਜ਼ੋਰੀ ਦੂਰ ਕਰ ਦੇਗਾ।
ਸ਼ੂਗਰ ਸਾਡੇ ਸਰੀਰ ਦੀ ਐਨਰਜੀ ਹੈ। ਹੁਣ ਇੱਥੇ ਪ੍ਰੋਬਲਮ ਕੀ ਆਂਦੀ, ਕਹਿੰਦੇ ਸ਼ੂਗਰ ਆ ਗਈ ਮਿੱਠਾ ਬੰਦ। ਉਹ ਮਿੱਠੇ ਰੂਪ 'ਚ ਸਾਰਾ ਕੁਝ ਹੀ ਬੰਦ ਕਰ ਦਿੰਦਾ, ਔਰ ਉਹਨੂੰ ਕਾਰਬੋਹਾਈਡਰੇਟ ਕਿੱਥੋਂ ਮਿਲਣਗੇ?
ਮਿੱਠੇ ਦਾ ਕੰਮ ਫਿਰ ਇਹ ਛੋਲੇ ਤੁਸੀਂ ਲੱਗਦਾ।
ਬਿਲਕੁਲ ਫਰੂਕੀ ਸਾਹਿਬ, ਉਹ ਕਮੀਆਂ ਇਹ ਦੁੱਧ 'ਚ ਭਿਉਂ ਕੇ ਖਾਦੇ ਹੋਏ ਛੋਲੇ ਦੂਰ ਕਰਨਗੀਆਂ।
ਜੇਕਰ ਤੁਹਾਡੇ ਹੱਥ ਪੈਰ ਸੌਣ ਲੱਗ ਗਏ ਆ ਤਾਂ ਤੁਸੀਂ ਸ਼ੂਗਰ ਦੇ ਸ਼ਿਕਾਰ ਹੋਣੇ ਸ਼ੁਰੂ ਹੋ ਗਏ ਹੋ। ਜੇਕਰ ਤੁਹਾਡਾ ਡਾਈਜੈਸ਼ਨ ਖਰਾਬ ਹੋਣ ਲੱਗ ਗਿਆ, ਤੁਸੀਂ ਸ਼ੂਗਰ ਦੇ ਸ਼ਿਕਾਰ ਹੋਣੇ ਸ਼ੁਰੂ ਹੋ ਚੁੱਕੇ ਹੋ। ਜੇਕਰ ਤੁਹਾਨੂੰ ਰਾਤ ਨੂੰ ਨੀਂਦ ਦੇ ਵਿੱਚ ਦਿੱਕਤ ਪਰੇਸ਼ਾਨੀ ਹੋਣ ਲੱਗ ਗਈ ਆ ਤਾਂ ਤੁਸੀਂ ਸ਼ੂਗਰ ਵੱਲ ਵੱਧ ਰਹੇ ਹੋ। ਜੇਕਰ ਤੁਹਾਨੂੰ ਨਿੱਕੀ ਨਿੱਕੀ ਗੱਲ ਤੋਂ ਘਬਰਾਹਟ ਹੋ ਰਹੀ ਆ, ਨਿੱਕੀ ਨਿੱਕੀ ਗੱਲ ਤੋਂ ਡਰ ਲੱਗ ਰਿਹਾ, ਕੋਈ ਗੱਲ ਸੁਣ ਕੇ ਤੁਹਾਡੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਤਾਂ ਤੁਸੀਂ ਸ਼ੂਗਰ ਵਾਲੇ ਪਾਸੇ ਜਾ ਚੁੱਕੇ ਹੋ।
ਹੁਣ ਇਹ ਦੱਸ ਦਿਓ ਵੀ ਇਹ ਜਿਹੜੇ ਛੋਲੇ ਹੈਗੇ ਨੇ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ, ਕਿੰਨੇ ਕੁ ਭਿਉਣੇ ਨੇ, ਕਿੰਨੇ ਕੁ ਖਾਣੇ ਨੇ?
ਬਿਲਕੁਲ ਜੀ ਬਿਲਕੁਲ, ਆਪਾਂ ਇੱਕ ਗਲਾਸ ਦੁੱਧ ਦਾ ਲਵਾਂਗੇ, ਉਸ ਤੋਂ ਬਾਅਦ ਥੋੜੀ ਕੁ ਮੁੱਠੀ 'ਚ ਛੋਲੇ ਪਾ ਕੇ
ਜਿਹੜੇ ਬੰਦੇ ਨੇ ਲਗਾਤਾਰ ਇਹਨੂੰ ਖਾਣਾ ਸ਼ੁਰੂ ਕਰਤਾ, ਮੈਂ ਨਾ ਵੀ ਇੱਕ ਹਫਤਾ ਲਗਾਤਾਰ,
ਨਾਲ ਦੀ ਨਾਲ ਐਨਰਜੀ ਦੇਗਾ। ਦੂਸਰੇ ਨੰਬਰ ਤੇ ਸ਼ੂਗਰ ਦੇ ਨਾਲ ਮਿੱਠੇ ਦੀ ਕ੍ਰੇਵਿੰਗ ਜਿਹੜੀ ਚੱਲ ਰਹੀ ਆ ਉਹਨੂੰ ਕੰਟਰੋਲ ਕਰੇਗਾ, ਔਰ ਉਸ ਤੋਂ ਬਾਅਦ ਜਿਹੜਾ ਪਾਲੇਗਾ ਇਸ ਛੋਲਿਆਂ ਨਾਲ ਵਾਹ, ਛੱਡ ਦੇਗਾ ਸ਼ੂਗਰ ਦੀ ਗੋਲੀਆਂ ਦੀ ਰਾਹ।
ਅਗਰ ਜਿਨ੍ਹਾਂ ਦੇ ਛੋਲੇ ਵਾਲੇ ਦੁੱਧ ਵਾਲਾ ਨੁਸਖੇ ਕਾਫੀ ਚੀਜ਼ਾਂ ਹੁੰਦੀਆਂ ਨੇ, ਕਈ ਵਾਰ ਉਹ ਫਿੱਟ ਨਹੀਂ ਬੈਠਦਾ ਨੁਸਖਾ ਫਾਰਮੂਲਾ, ਫਿਰ ਉਹਨਾਂ ਵਾਸਤੇ ਤੁਸੀਂ ਕੀ ਕਰਦੇ ਹੋ?
ਫਿਰ ਉਹਨਾਂ ਵਾਸਤੇ ਨਾਗੀ ਕਟਾਰੀਆ ਇਲੈਕਟ੍ਰੋ ਹੋਮੋਪੈਥੀ ਸੈਂਟਰ ਵਿੱਚ ਬ੍ਰਹਮ ਅਸਤਰ ਤਿਆਰ ਆ, ਜੋ ਕਿ ਉਹ ਤੁਹਾਨੂੰ ਬਹੁਤ ਅੱਛੇ ਸ਼ੂਗਰ ਉੱਪਰ ਰਿਜ਼ਲਟ ਦੇਗਾ। ਆਓਗੇ ਤਾਂ ਤੁਸੀਂ ਸਾਡੇ ਕੋਲ ਸ਼ੂਗਰ ਠੀਕ ਕਰਨ ਲਈ, ਪਰ ਤੁਹਾਡੀ ਸਾਰੀ ਬਾਡੀ ਨੂੰ ਇੰਨਾ ਕੁ ਤੰਦਰੁਸਤ ਕਰ ਦੂਗਾ, ਇੰਨਾ ਕੁ ਨਵਾਂ ਨਰੋਇਆ ਬਣਾ ਦੂਗਾ, ਇੰਨੀ ਕੁ ਜ਼ਿਆਦਾ ਇਸ ਬਾਡੀ ਸਰਵਿਸ ਹੋ ਜਾਏਗੀ, ਤੁਸੀਂ ਕਹੋਗੇ ਵਾਕਈ ਬਾਈ ਡਾਕਟਰ ਸਾਹਿਬ ਕਮਾਲ ਹੋ ਗਈ।
ਜਿਹੜਾ ਖਾਊ ਦੁੱਧ 'ਚ ਭਿਉਂ ਕੇ ਛੋਲੇ, ਉਹਦੀ ਸ਼ੂਗਰ ਕਦੇ ਨਾ ਡੋਲੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇਹ ਨੁਸਖਾ, ਇਹ ਫਾਰਮੂਲਾ ਉਹਨਾਂ ਸ਼ੂਗਰ ਵਾਲਿਆਂ ਵਾਸਤੇ ਅਸੀਂ ਲੈ ਕੇ ਆਏ ਹਾਂ, ਜਾਂ ਤਾਂ ਜਿਨ੍ਹਾਂ ਨੂੰ ਡਰ ਹੈ ਕਿਤੇ ਸਾਨੂੰ ਸ਼ੂਗਰ ਨਾ ਹੋ ਜਾਵੇ, ਜਾਂ ਜਿਨ੍ਹਾਂ ਨੂੰ ਡਰ ਹੈ ਕਿਤੇ ਸਾਡੇ ਤੇ ਸ਼ੂਗਰ ਦਾ ਅਟੈਕ ਨਾ ਹੋ ਜਾਵੇ, ਜਾਂ ਜਿਨ੍ਹਾਂ ਨੂੰ ਡਰ ਹੈ ਕਿਤੇ ਮੇਰੀ ਸ਼ੂਗਰ ਯਕ ਲਖਤ ਵੱਧ ਕੇ ਮੇਰੀਆਂ ਕਿਡਨੀਆਂ ਨੂੰ ਨਾ ਪੈ ਜਾਵੇ, ਮੇਰੇ ਹਾਰਟ ਨੂੰ ਨਾ ਪੈ ਜਾਵੇ, ਮੇਰੇ ਦਿਮਾਗ ਨੂੰ ਨਾ ਪੈ ਜਾਵੇ। ਅਜਿਹੇ ਦੇ ਵਿੱਚ ਇਹ ਛੋਲੇ ਕਿਵੇਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸ਼ੂਗਰ ਤੋਂ ਨਹੀਂ ਦੇਣਗੇ ਡੋਲਣ, ਕਿਵੇਂ, ਇਹ ਅਸੀਂ ਗੱਲਬਾਤ ਕਰ ਲੈਣ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਬਿਲਕੁਲ ਜੀ ਬਿਲਕੁਲ, ਸਭ ਤੋਂ ਪਹਿਲਾਂ haqeeqat TV Punjabi ਦਾ ਬਹੁਤ ਬਹੁਤ ਧੰਨਵਾਦ, ਜਿਨੇ ਇੱਕ ਵਾਰ ਫਿਰ ਸਾਨੂੰ ਸਾਡੇ ਪਿਆਰ ਪਿਆਰ ਦਰਸ਼ਕਾਂ ਦੇ ਰੂਬਰੂ ਕੀਤਾ ਹੈ। ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਉਹ ਸਰੋਤਿਆਂ ਜਿਹੜੇ ਸਾਨੂੰ ਸੁਣ ਕੇ ਸਾਡੇ ਇਹ ਨੁਸਖੇ ਫਾਰਮੂਲੇ ਘਰ ਦੇ ਵਿੱਚ ਵਰਤ ਕੇ ਬਾਖੂਬੀ ਫਾਇਦਾ ਲੈ ਰਹੇ ਆ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ, ਤੁਸੀਂ ਕਹਿ ਰਹੇ ਹੋ ਅਸੀਂ ਛੋਲੇ ਨਾਰਮਲ ਵੈਸੇ ਸਦੀਆਂ ਤੋਂ ਅਸੀਂ ਛੋਲੇ ਖਾਂਦੇ ਆ ਰਹੇ ਹਾਂ ਇਸ ਤਰ੍ਹਾਂ ਦੇ, ਪਰ ਇਹ ਦੁੱਧ 'ਚ ਭਿਉਂ ਕੇ ਛੋਲੇ ਖਾਣ ਵਾਲਾ ਨੁਸਖਾ ਫਾਰਮੂਲਾ ਇਹ ਕਿੱਥੋਂ ਕੱਢ ਕੇ ਲੈ ਕੇ ਆਏ ਹੋ?
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਮੈਨੂੰ ਇੱਕ ਚੀਜ਼ ਦੱਸਿਓ ਕਿ ਹੁਣ ਤੱਕ ਆਪਾਂ ਸ਼ੁਰੂ ਤੋਂ ਘਰੇ ਜੇ ਬੱਚੇ ਨੂੰ ਕਹੀਏ ਤਕੜਾ ਹੋਣਾ, ਕੀ ਪੀ ਲਾ? ਦੁੱਧ। ਆਪਾਂ ਨੂੰ ਦੁੱਧ ਹੀ ਪਿਆਉਂਦੇ ਰਹੇ, ਆਪਾਂ ਪਹਿਲੋਂ ਪੀਂਦੇ ਵੀ ਰਹੇ ਦੁੱਧ। ਚਲੋ ਨੋ ਡਾਊਟ ਅੱਜ ਦਾ ਦੁੱਧ ਜਿਹੜਾ ਉਹਦੇ 'ਚ ਕਾਫੀ ਕੁਝ ਕੈਮੀਕਲ ਵੀ ਆ ਰਿਹਾ, ਪਰ ਅੱਜ ਆਪਾਂ ਜਿਹੜਾ ਜਿਵੇਂ ਦੁੱਧ 'ਚ ਤਾਕਤ ਸੀ ਤੇ ਛੋਲੇ, ਤੇ ਜੇ ਕਹੇ 1 ਤੇ 1 ਕਿੰਨਾ ਹੋ ਗਿਆ?
11 ਜੀ।
ਨਹੀਂ ਜੀ ਨਹੀਂ, ਇਹ ਤੁਸੀਂ 1 ਤੇ 1 11 ਨਹੀਂ, ਆਪਾਂ 1 ਤੇ 1 111 ਕਰਾਂਗੇ ਅੱਜ।
ਕੀ ਬਾਤ!
ਕਿਉਂਕਿ ਇਹ ਛੋਲਿਆਂ ਦੇ ਵਿੱਚ ਦੇਖੋ, ਇਹ ਛੋਲਿਆਂ ਜਦੋਂ ਆਪਾਂ ਦੁੱਧ 'ਚ ਪਿਆ ਦਾਂਗੇ, ਇੱਕ ਤਾਂ ਇਨਸਟੈਂਟ ਮੌਕੇ ਤੇ ਇੱਕ ਐਨਰਜੀ ਊਰਜਾ ਪ੍ਰਦਾਨ ਕਰੇਗਾ, ਦੂਸਰੇ ਨੰਬਰ ਤੇ ਪ੍ਰੋਟੀਨ ਇਹਦੇ ਵਿੱਚ ਬਹੁਤ ਵਧੀਆ, ਤੀਸਰੇ ਨੰਬਰ 'ਤੇ vitamin B, vitamin C, vitamin D ਇਹਦੇ 'ਚ ਮਿਲੇਗਾ। ਅੱਜ ਕੱਲ੍ਹ ਵਿਟਾਮਿਨ ਡੀ ਦੀ ਬਹੁਤ ਕਮੀ ਆ ਰਹੀ ਹੈ, ਠੀਕ ਹੈ, ਹੁਣ ਇਹਦੇ ਵਿੱਚ ਉਹ ਵੀ ਚੀਜ਼ਾਂ ਮਿਲੂਗੀ।
ਠੀਕ।
ਫਿਰ ਸਾਡੇ ਅੰਦਰ ਇਹ ਪਾਚਨ ਤੰਤਰ ਨੂੰ ਇੰਨਾ ਕੁ ਜ਼ਬਰਦਸਤ ਕਰੂਗਾ।
ਸ਼ੂਗਰ ਵਾਲੇ ਬੰਦੇ ਦਾ ਪਾਚਨ ਖਰਾਬ ਹੀ ਹੋਇਆ ਰਹਿੰਦਾ।
ਬਿਲਕੁਲ ਉਸੇ ਲੈਵਲ ਤੇ ਆਉਂਦੇ ਆਪਾਂ। ਸ਼ੂਗਰ ਨੂੰ ਕੰਟਰੋਲ ਕਰਨ ਲਈ ਆਪਾਂ ਭੱਜੇ ਫਿਰਦੇ ਕਿ ਸ਼ੂਗਰ ਕੰਟਰੋਲ ਕਰੀਏ, ਸ਼ੂਗਰ ਦੀ ਗੋਲੀ ਖਾ ਲਈਏ, ਸ਼ੂਗਰ ਨੂੰ ਕੰਟਰੋਲ ਕਰੀਏ। ਪਰ ਸ਼ੂਗਰ ਨੂੰ ਕੰਟਰੋਲ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਡੀਆਂ ਜਿਹੜੀਆਂ ਬਾਡੀ ਵਿੱਚ ਅਲਾਮਤਾਂ ਆ ਗਈਆਂ, ਸਾਡੇ ਜਿਹੜੇ ਬਾਡੀ ਦੇ ਵਿੱਚ ਸਿੰਪਟਮ ਆ ਗਏ, ਉਹਨਾਂ ਨੂੰ ਠੀਕ ਕਰਨਾ ਬਹੁਤ ਜ਼ਰੂਰੀ ਹੈ, ਫਿਰ ਹੀ ਜਾ ਕੇ ਸ਼ੂਗਰ ਠੀਕ ਹੋਏਗੀ।
ਜੀ ਜੀ
ਦੇਖੋ, ਇਹ ਸਾਡੀਆਂ ਮੈਟਾਬੋਲਿਕ ਸਿਸਟਮ ਨੂੰ ਵੀ ਸਟਰੋਂਗ ਕਰਦਾ। ਜਿਹੜਾ ਸ਼ੂਗਰ ਹੈ ਉਹ ਹੈ ਹੀ ਉਸ ਚੀਜ਼ ਦਾ ਡਿਸਆਰਡਰ ਹੈ, ਠੀਕ ਹੈ।
ਜੀ,
ਇਦੋਂ ਅੱਗੇ ਚੱਲੀਏ, ਸਾਡੇ ਅੰਦਰ ਹੱਡੀਆਂ ਨੂੰ ਵੀ ਪੂਰੀ ਸਟਰੋਂਗ ਤਾਕਤ ਦੇਗਾ, ਖੂਨ ਦੀ ਕਮੀ ਨੂੰ ਜਿਸ ਇਨਸਾਨ ਨੇ, ਠੀਕ ਹੈ, ਹੁਣ ਤੀਕਰ ਪਾਣੀ 'ਚ ਭਿਉਂ ਕੇ ਛੋਲੇ ਤਾਂ ਬੜਿਆਂ ਨੇ ਖਾ ਲਏ ਆ, ਪਰ ਜਿਹੜਾ ਇਹ 111 ਵਾਲਾ ਫਾਰਮੂਲਾ, 1 ਤੇ 1 11 ਨਹੀਂ, 111, ਠੀਕ ਹੈ, ਇਹਦੇ ਵਿੱਚ ਇੰਨੀਆਂ ਚੀਜ਼ਾਂ ਆਪਾਂ ਗਿਣਾ ਤੇ ਜਿੰਨੇ ਪੀਣਾ ਸ਼ੁਰੂ ਕਰਤਾ ਸੋ ਦੇਖਿਓ ਤੁਸੀਂ ਰਿਜ਼ਲਟ ਬਾ ਕਮਾਲ ਆਉਣਗੇ।
ਠੀਕ ਹੈ। ਜੀ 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 ਜੀ। ਅੱਛਾ, ਸਾਡੇ ਨਾਲ ਡਾਕਟਰ ਕਰਨ ਕਟਾਰੇ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ।
ਧੰਨਵਾਦ ਜੀ ਫਰੂਕੀ ਸਾਹਿਬ ਔਰ ਧੰਨਵਾਦ ਸਾਰੇ ਦਰਸ਼ਕਾਂ ਦਾ। ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਔਰ ਤੰਦਰੁਸਤ ਹੋਣਗੇ। ਜਿੰਨੇ ਨੁਸਖੇ, ਜਿੰਨੇ ਫਾਰਮੂਲੇ ਲੈ ਕੇ ਆਏ, ਦਰਸ਼ਕ ਉਹਨਾਂ ਦਾ ਫਾਇਦਾ ਲੈ ਰਹੇ ਹੋਣਗੇ।
ਕਿਵੇਂ ਨਹੀਂ ਡੋਲਣ ਦੇਵੋਗੇ ਜੀ ਬੰਦੇ ਨੂੰ ਛੋਲੇ ਖਵਾ ਕੇ? ਸਭ ਤੋਂ ਪਹਿਲਾ ਸਵਾਲ ਇਹ ਹੈ।
ਬਿਲਕੁਲ ਜੀ ਬਿਲਕੁਲ। ਦੇਖੋ, ਗੱਲ ਪਤਾ ਕੀ ਹੁੰਦੀ ਫਰੂਕੀ ਸਾਹਿਬ, ਜਦੋਂ ਰੋਗ ਆਉਣਾ ਵਾ ਉਹਦੇ ਸਿੰਪਟਮ ਆਉਣੇ ਆ, ਸਿੰਪਟਮ ਆ ਗਏ, ਰੋਗ ਆ ਗਏ, ਫਿਰ ਰੋਗ ਸਰੀਰਕ ਤੌਰ ਤੇ ਬਾਅਦ ਚ ਆਉਂਦਾ। ਜਿਵੇਂ ਮੈਂ ਲਾਸਟ ਕਲੀਅਰ ਕੀਤਾ ਸੀ, ਪਹਿਲਾਂ ਸੋਸ਼ਲ health ਖਰਾਬ ਹੁੰਦੀ ਆ, ਫਿਰ ਮੈਂਟਲੀ health ਖਰਾਬ ਹੁੰਦੀ, ਫਿਰ ਫਿਜ਼ੀਕਲੀ health ਖਰਾਬ ਹੁੰਦੀ ਆ। ਹੁਣ ਬੰਦਾ ਡੋਲਦਾ ਕਿਵੇਂ ਆ ਤੇ ਆਪਾਂ ਕਿਵੇਂ ਡੋਲਣ ਨਹੀਂ ਦੇਣਾ? ਜਦੋਂ ਰੋਗ ਆ ਗਿਆ, ਇੱਕ ਗੱਲ ਹਮੇਸ਼ਾ ਆਪਦੇ ਦਿਮਾਗ 'ਚ ਬਿਠਾ ਲਿਓ ਕਿ ਰੋਗ ਦਾ ਡਰ ਹੀ ਰੋਗ ਵਾ। ਸਭ ਤੋਂ ਪਹਿਲਾਂ ਤੁਹਾਡਾ ਉਹ ਡਰ ਅੱਜ ਇਸ ਵੀਡੀਓ ਦੇ ਵਿੱਚ ਉਹ ਡਰ ਖਤਮ ਹੋਏਗਾ। ਜਿਹੜੇ ਸ਼ੂਗਰ ਨੂੰ ਲੈ ਕੇ ਬੜੇ ਡਰ ਰਹੇ ਨੇ, ਜਿਹੜੇ ਇਹ ਚੀਜ਼ ਸੋਚ ਰਹੇ ਨੇ ਵੀ ਜੇ ਇਨਸੂਲਿਨ ਦਾ ਟੀਕਾ ਲੱਗ ਗਿਆ, ਜੇ ਗੋਲੀ ਲੱਗ ਗਈ, ਇਹ ਹੁਣ ਉਦੋਂ ਤੱਕ ਨਾਲ ਜਾਣੀ ਜਦੋਂ ਤੱਕ ਸਰੀਰ ਚੱਲ ਰਿਹਾ ਵਾ, ਇਹ ਮੜੀਆਂ ਤੱਕ ਨਾਲ ਜਾਣੀ। ਤੇ ਅੱਜ ਇਹ ਵੀਡੀਓ ਉਹ ਲੋਕ ਸਕਿਪ ਨਾ ਕਰਨ, ਕਿਉਂਕਿ ਰੋਗ ਦਾ ਡਰ ਰੋਗ ਵਾ। ਔਰ ਜਿਹੜੀ ਅੱਜ ਦਿੱਕਤ ਸ਼ੂਗਰ ਕਰਕੇ ਆ ਰਹੀ, ਕਿਉਂਕਿ ਜਦੋਂ ਤੁਹਾਡੀ ਬੋਡੀ 'ਚ ਸਿੰਪਟਮ ਹੋਣ ਲੱਗ ਜਾਂਦੇ ਆ।
ਜਿਵੇਂ ਕਿ ਸਿੰਪਟਮ ਕਿਵੇਂ ਆਉਂਦੇ ਨੇ ਜੀ?
ਮੈਂ ਤੁਹਾਨੂੰ ਦੱਸਦਾ ਵਾਂ, ਜਿਵੇਂ ਕਿ ਕੋਈ ਵੀ ਦਿੱਕਤ ਆਉਣੀ ਆ ਤੇ ਪਹਿਲਾਂ ਉਹਦੇ ਇੰਡੀਕੇਟਰ ਹੁੰਦੇ। ਜੇਕਰ ਤੁਹਾਡੇ ਹੱਥ ਪੈਰ ਸੌਣ ਲੱਗ ਗਏ ਆ ਤਾਂ ਤੁਸੀਂ ਸ਼ੂਗਰ ਦੇ ਸ਼ਿਕਾਰ ਹੋਣੇ ਸ਼ੁਰੂ ਹੋ ਗਏ ਹੋ। ਜੇਕਰ ਤੁਹਾਡਾ ਡਾਈਜੈਸ਼ਨ ਖਰਾਬ ਹੋਣ ਲੱਗ ਗਿਆ, ਤੁਸੀਂ ਸ਼ੂਗਰ ਦੇ ਸ਼ਿਕਾਰ ਹੋਣੇ ਸ਼ੁਰੂ ਹੋ ਚੁੱਕੇ ਹੋ। ਜੇਕਰ ਤੁਹਾਨੂੰ ਰਾਤ ਨੂੰ ਨੀਂਦ ਦੇ ਵਿੱਚ ਦਿੱਕਤ ਪਰੇਸ਼ਾਨੀ ਆਉਣ ਲੱਗ ਗਈ ਆ ਤਾਂ ਤੁਸੀਂ ਸ਼ੂਗਰ ਵੱਲ ਵੱਧ ਰਹੇ ਹੋ। ਜੇਕਰ ਤੁਹਾਨੂੰ ਨਿੱਕੀ ਨਿੱਕੀ ਗੱਲ ਤੋਂ ਘਬਰਾਹਟ ਹੋ ਰਹੀ ਆ, ਨਿੱਕੀ ਨਿੱਕੀ ਗੱਲ ਤੋਂ ਡਰ ਲੱਗ ਰਿਹਾ, ਕੋਈ ਗੱਲ ਸੁਣ ਕੇ ਤੁਹਾਡੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਤਾਂ ਤੁਸੀਂ ਸ਼ੂਗਰ ਵਾਲੇ ਪਾਸੇ ਜਾ ਚੁੱਕੇ ਹੋ। ਇਹ ਸਭ ਤੋਂ ਵੱਡੇ ਸਿੰਪਟਮ ਨੇ। ਔਰ ਤੁਸੀਂ ਕੀ ਕਰਨਾ, ਅੱਜ ਡੋਲਣ ਕਿਵੇਂ ਨਹੀਂ ਦੇਣਾ, ਤੁਸੀਂ ਕੀ ਕਰਨਾ, ਜਦੋਂ ਇਹ ਦਿੱਕਤਾਂ ਆਉਂਦੀਆਂ ਨੇ ਤਾਂ ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਸਟਰੋਂਗ ਰੱਖਣਾ, ਕਿਉਂਕਿ ਸ਼ੂਗਰ ਤੁਹਾਡੀ ਹਮੇਸ਼ਾ ਤੁਹਾਡੇ ਇਸ ਏਰੀਆ ਨੂੰ ਖਰਾਬ ਕਰ ਦਿੰਦੀ ਹੈ, ਤੁਹਾਡਾ ਮੈਂਟਲੀ ਲੈਵਲ ਜਿਹੜਾ ਵਾ ਉਹ ਡਿਸਟਰਬ ਕਰ ਦਿੰਦੀ ਹੈ। ਕਿਉਂ? ਕਿਉਂਕਿ ਜਦੋਂ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ ਤਾਂ ਸਭ ਤੋਂ ਪਹਿਲਾਂ ਬੰਦਾ ਕਿਸੇ ਡਾਕਟਰ ਕੋਲ ਨਹੀਂ ਜਾਂਦਾ, ਸਭ ਤੋਂ ਪਹਿਲਾਂ ਬੰਦਾ ਜਾਂਦਾ ਆਪਦੇ ਆਂਢੀ ਗੁਆਂਢੀ ਕੋਲ, ਆਪਦੇ ਸਲਾਹਕਾਰ ਕੋਲ। ਤੇ ਜਦੋਂ ਸਲਾਹ ਲੈਣ ਤੁਸੀਂ ਜਾਂਦੇ ਹੋ, ਔਰ ਆਪਾਂ ਸਲਾਹ ਵੀ ਉਸ ਬੰਦੇ ਦੀ ਲੈ ਰਹੇ ਹੁੰਦੇ ਫਰੂਕੀ ਸਾਹਿਬ ਜਿਹੜਾ ਪਹਿਲਾਂ ਹੀ 5 ਸਾਲ ਤੋਂ ਸ਼ੂਗਰ ਦੀ ਗੋਲੀ ਖਾ ਰਿਹਾ। ਹੁਣ ਜਿਹੜਾ ਪਹਿਲਾਂ 5 ਸਾਲ ਤੋਂ ਸ਼ੂਗਰ ਦੀ ਗੋਲੀ ਖਾ ਰਿਹਾ, ਕੀ ਉਹ ਤੁਹਾਨੂੰ ਕਦੇ ਕਹਿ ਦੇਗਾ ਕਿ ਤੇਰੀ ਸ਼ੂਗਰ ਠੀਕ ਹੋ ਸਕਦੀ ਆ? ਔਰ ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਸ਼ੂਗਰ ਕਦੇ ਵੀ ਤੁਹਾਡੀ ਜਾਨ ਤੇ ਹਾਵੀ ਨਹੀਂ ਹੋ ਸਕਦੀ ਉਦੋਂ ਤੱਕ ਜਦੋਂ ਤੱਕ ਤੁਸੀਂ ਇਹਨੂੰ ਹਾਵੀ ਨਹੀਂ ਕਰਦੇ। ਪਰ ਜੇ ਤੁਸੀਂ ਸੋਚ ਲਿਆ ਵੀ ਸ਼ੂਗਰ 150 ਆ ਗਈ, 200 ਆ ਗਈ, ਹੁਣ ਤਾਂ ਪੱਕੀ ਗੋਲੀ ਲੱਗ ਗਈ ਆ, ਤਾਂ ਫਿਰ 100 ਸ਼ੂਗਰ ਵੀ ਤੁਹਾਨੂੰ ਜਾਨ ਤੇ ਹਾਵੀ ਪਾ ਸਕਦੀ ਆ। ਸੋ ਸਭ ਤੋਂ ਵੱਡੀ ਚੀਜ਼ ਇਹਦੇ 'ਚ ਇਹੀ ਆ ਕਿ ਤੁਸੀਂ ਇਸ ਚੀਜ਼ ਨੂੰ ਦਿਮਾਗ ਤੇ ਹਾਵੀ ਨਹੀਂ ਕਰਨਾ, ਕਿਉਂਕਿ ਸ਼ੂਗਰ ਇੱਕ ਲਾਈਫਸਟਾਈਲ ਚੇਂਜ ਹੋਣ ਦੇ ਨਾਲ, ਮੈਟਾਬੋਲਿਕ ਸਿਸਟਮ ਖਰਾਬ ਹੋਣ ਦੇ ਨਾਲ ਤੁਹਾਡੀ ਪੈਨਕ੍ਰੀਆ ਜਿਹੜੀ ਵਰਕ ਕਰਨਾ ਘੱਟ ਕਰ ਦਿੰਦੀ ਆ। ਆਪਾਂ ਦੁਨਿਆਵੀ ਤੌਰ ਤੇ ਇਹਨੂੰ ਇਨਸੂਲਿਨ ਦਿੰਨੇ ਆ, ਇਨਸੂਲਿਨ ਦੁਨਿਆਵੀ ਤੌਰ ਤੇ ਦਿੰਨੇ ਆ ਵੀ ਮੈਡੀਸਿਨ ਨਾਲ, ਗੋਲੀਆਂ ਨਾਲ ਔਰ ਇਨਸੂਲਿਨ ਲਾ ਕੇ, ਜਦੋਂ ਵਰਕ ਕਰਨਾ ਬੰਦ ਕਰ ਦਿੰਦੀ ਆ, ਉਸ ਤੋਂ ਬਾਅਦ ਤੁਹਾਡੀ ਸ਼ੂਗਰ ਹਾਈ ਹੋਣ ਲੱਗ ਜਾਂਦੀ ਹੈ।
ਜੀ ਜੀ ਜੀ। ਅੱਛਾ ਨਾਗੀ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈ, ਕਾਫੀ ਡਿਟੇਲ ਦੇ ਵਿੱਚ ਡਾਕਟਰ ਕਰਨ ਨੇ ਦੱਸਿਆ ਕਿ ਸ਼ੂਗਰ ਕਿਵੇਂ ਕਿਵੇਂ ਇੰਪੈਕਟ ਕਰਦੀ ਹੈ, ਪਰ ਕੀ ਇਹ ਜਿਹੜਾ ਨੁਸਖਾ, ਇਹ ਫਾਰਮੂਲਾ ਜਿਹੜਾ ਅਸੀਂ ਅੱਜ ਦਿਖਾਉਣ ਲੱਗੇ ਹਾਂ ਸਾਡੇ ਦਰਸ਼ਕਾਂ ਨੂੰ, ਤੁਸੀਂ ਕਹਿ ਰਹੇ ਵੀ ਸ਼ੂਗਰ ਵਾਲੇ ਨੂੰ ਡੋਲਣ ਨਹੀਂ ਦੇਗਾ ਇਹ, ਗੋਲੀਆਂ ਬੰਦ ਕਰਾ ਦੇਗਾ, ਕੈਪਸੂਲ ਬੰਦ ਕਰਾ ਦੇਗਾ, ਇਨਸੂਲਿਨ ਬੰਦ ਕਰਾ ਦੇਗਾ, ਕਮਜ਼ੋਰੀ ਦੂਰ ਕਰ ਦੇਗਾ, ਜਿਨ੍ਹਾਂ 'ਚ ਅਸੀਂ ਕਹਿ ਲਈਏ ਕਿ ਸ਼ੂਗਰ ਕਰਕੇ ਸਰੀਰ ਬਿਲਕੁਲ ਹੀ ਕਮਜ਼ੋਰਾ ਹੋ ਚੱਲਿਆ, ਉਹ ਠੀਕ ਕਰ ਦੇਗਾ।
ਬਿਲਕੁਲ ਫਰੂਕੀ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਕਿ ਛੋਲੇ ਘੋੜਿਆਂ ਦੀ ਖੁਰਾਕ ਘੋੜਿਆਂ ਨੂੰ ਖਵਾਈ ਜਾਂਦੀ, ਕਾਹਦੇ ਵਾਸਤੇ? ਕਿ ਉਹਨਾਂ ਦੀ ਐਨਰਜੀ ਬਣੀ ਰਵੇ।
ਠੀਕ ਹੈ,
ਇਸ ਤਰੀਕੇ ਨਾਲ ਅੱਜ ਆਪਾਂ ਜਿਹੜੀ ਚੀਜ਼ ਲੈ, ਇੱਕ ਚੀਜ਼ ਹੋਰ ਮੈਂ ਕਲੀਅਰ ਕਰਨਾ ਚਾਹੁੰਦਾ, ਸ਼ੂਗਰ ਇੱਕ ਚੀਜ਼ ਦਿਮਾਗ 'ਚ ਬਿਠਾ ਲੈਂਦੇ ਆ ਕਿ ਸ਼ੂਗਰ ਰੋਗ ਆ ਗਿਆ, ਇਹ ਲਾਈਫ ਟਾਈਮ ਲਈ ਹੈ। ਸ਼ੂਗਰ ਸਾਡੇ ਸਰੀਰ ਦੀ ਐਨਰਜੀ ਹੈ।
ਠੀਕ ਹੈ।
ਹੁਣ ਇੱਥੇ ਪ੍ਰੋਬਲਮ ਕੀ ਆਂਦੀ, ਕਹਿੰਦੇ ਸ਼ੂਗਰ ਆ ਗਈ ਮਿੱਠਾ ਬੰਦ। ਉਹ ਮਿੱਠੇ ਰੂਪ 'ਚ ਸਾਰਾ ਕੁਝ ਹੀ ਬੰਦ ਕਰ ਦਿੰਦਾ, ਔਰ ਉਹਨੂੰ ਕਾਰਬੋਹਾਈਡਰੇਟ ਕਿੱਥੋਂ ਮਿਲਣਗੇ? ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਪੈਰਾਂ 'ਚ ਜੁੱਤੀ ਪਾਈ ਕਿ ਨਹੀਂ ਪਾਈ, ਪੈਰ ਸੁੰਨ ਹੋ ਗਏ, ਮਤਲਬ ਕਾਰਬੋਹਾਈਡਰੇਟ ਉਹਨੂੰ ਮਿਲੇ ਹੀ ਨਹੀਂ ਤੇ ਪੈਰ ਤਾਂ ਸੁੰਨ ਹੋਣੇ ਸੀ ਨਾ। ਲੱਤਾਂ ਕੰਬਣ ਲੱਗ ਪਈਆਂ, ਕਮਜ਼ੋਰੀ ਆ ਗਈ, ਵੀਕਨੈਸ, ਜਨਰਲ ਵੀਕਨੈਸ ਵੀ ਆ ਗਈ, ਐਨਰਜੀ ਬਿਲਕੁਲ ਜ਼ੀਰੋ ਹੋ ਗਈ।
ਐਨਰਜੀ ਹੈ ਹੀ ਨਹੀਂ।
ਇੱਕ ਤਾਂ ਸ਼ੂਗਰ ਵਾਲਾ ਪੇਸ਼ੈਂਟ ਸੁਬਾਹ ਖਾਲੀ ਪੇਟ ਮਿੱਠੇ ਫਲ ਖਾਣੇ ਸ਼ੁਰੂ ਕਰ ਦੇਵੇ। ਮਿੱਠੇ ਫਲ ਦੇ ਵਿੱਚ ਜੋ ਮੌਸਮ ਅਨੁਸਾਰ ਹੁੰਦੇ ਆ, ਜਿਵੇਂ ਜਿਹੜੇ ਮੌਸਮ ਅਨੁਸਾਰ ਚੱਲਦੇ ਆ, ਅਮਰੂਦ ਬਹੁਤ ਵਧੀਆ, ਐਪਲ ਵੀ ਖਾ ਸਕਦਾ, ਮਤਲਬ ਕਿ ਉਹ ਫਲ ਲਿਮਟ ਦੇ ਵਿੱਚ ਜਿੰਨਾ ਉਹਦਾ ਭਾਰ ਉਹਦੇ ਹਿਸਾਬ ਨਾਲ ਓਨੇ ਗ੍ਰਾਮ ਉਹ ਫਲ ਖਾਣੇ ਸ਼ੁਰੂ ਕਰਦੇ ਸਭ ਤੋਂ ਪਹਿਲੇ ਨੰਬਰ ਤੇ। ਹਾਂ, ਮਿੱਠਾ ਕਿਹੜਾ ਬੰਦ ਕਰਨਾ? ਜਿਹੜਾ ਇਨਸਾਨ ਦੁਆਰਾ ਬਣਾਇਆ ਗਿਆ, ਬਿਲਕੁਲ ਜਿਵੇਂ ਖੰਡ ਆ, ਮਠਿਆਈਆਂ, ਗੁਲਾਬ ਜਾਮਣ, ਬਰਫੀ।
ਮੈਨ ਮੇਡ।
ਵਿਆਹਾਂ ਦੇ ਸੀਜ਼ਨ ਚੱਲਦੇ ਪਏ ਫਰੂਕੀ ਸਾਹਿਬ, ਸ਼ੂਗਰ ਵਾਲੇ ਬੰਦੇ ਧਿਆਨ ਰੱਖਣ, ਉੱਥੇ ਜਾਣ, ਫਰੂਟ ਦੀ ਸਟਾਲ ਲੱਗੀ ਹੁੰਦੀ, ਫਰੂਟ ਰੱਜ ਕੇ ਖਾਣ, ਮਠਿਆਈ ਨਾ ਖਾਣ, ਕੋਲਡ ਡਰਿੰਕ ਨਾ ਪੀਣ, ਉੱਥੇ ਜਾ ਕੇ ਪਕੌੜੇ ਖਾ ਲੈਣ ਪਰ ਚਟਨੀ ਨਾ ਖਾਣ ਨਾਲ, ਠੀਕ, ਥੋੜਾ ਬਹੁਤਾ ਲੈ ਸਕਦੇ ਆ, ਪਰ ਉਹਦੇ ਨਾਲ ਉਹ ਜੂਸ ਜ਼ਰੂਰ ਪੀਣ ਉੱਥੇ। ਔਰ ਜੂਸ ਜਿਹੜਾ ਪੀਣਾ ਉਹ ਬਿਨਾਂ ਮਿੱਠੇ ਤੋਂ ਪੀਣਾ ਤੁਸੀਂ ਸਟਾਲ ਤੇ ਜਾ ਕੇ ਉਹ ਚੀਜ਼ਾਂ, ਕਿਉਂਕਿ ਇਹ ਮਿੱਠੇ ਚੀਜ਼ਾਂ ਸਾਡੇ ਲਈ ਜ਼ਰੂਰੀ ਹੈ।
ਕਿਆ ਕਿਆ।
ਹੁਣ ਆਪਾਂ ਜਿਹੜੀ ਗੱਲ ਕਰਦੇ ਆ ਕਿ ਸ਼ੂਗਰ ਵਾਲੀ ਗੋਲੀ ਜਦੋਂ ਸਾਡਾ ਲੈਵਲ 100 ਤੋਂ 150 ਆ ਜਾਂਦਾ, ਸਾਨੂੰ ਟੈਬਲੇਟ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹੁਣ ਉਹ ਸ਼ੂਗਰ ਓਨਾ ਨੁਕਸਾਨ ਫਰੂਕੀ ਸਾਹਿਬ ਨਹੀਂ ਕਰਦੀ ਜਿੰਨਾ ਨੁਕਸਾਨ ਉਹ ਖਾਧੀ ਹੋਈ ਦੋ ਰੰਗੀ ਟੈਬਲੇਟ ਕਰਦੀ।
ਜੀ ਜੀ। ਅੱਛਾ।
ਜਿਵੇਂ ਕਿ ਜਦੋਂ ਲਗਾਤਾਰ ਖਾ ਲਾਂਗੇ ਸਾਡੀ ਕਿਡਨੀ ਡੈਮੇਜ ਹੋਣੀ ਸ਼ੁਰੂ ਹੋ ਜਾਏਗੀ, ਉਦੋਂ ਬਾਅਦ ਚ ਸਾਡਾ ਲੀਵਰ ਡੈਮੇਜ ਹੋਣਾ ਸ਼ੁਰੂ ਹੋ ਜਾਊਗਾ, ਉਦੋਂ ਬਾਅਦ ਚ ਹੌਲੀ ਹੌਲੀ ਵਨ ਬਾਈ ਵਨ ਸਾਡੇ ਆਰਗਨ ਡੈਮੇਜ ਹੋਣੇ ਸ਼ੁਰੂ ਹੋ ਜਾਣਗੇ, ਛੱਡੋ ਐਂਡ ਲਾਸਟ ਸਾਰਾ ਬੰਦਾ ਹੀ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ। ਇਹ ਕਿਉਂ ਡੈਮੇਜ? ਇੱਕ ਤਾਂ ਗੋਲੀ ਸ਼ੁਰੂ ਕਰਤੀ, ਦੂਜਾ ਮਿੱਠਾ ਬਿਲਕੁਲ ਹੀ ਬੰਦ ਕਰਤਾ।
ਹਾਂ, ਮਿੱਠੇ ਤੋਂ ਬਗੈਰ ਤਾਂ ਸਰੀਰ ਬਿਲਕੁਲ ਹੀ ਰਹਿ ਜਾਂਦਾ ਜੀ।
ਬਿਲਕੁਲ ਉਹ ਮਿੱਠਾ
ਪਰ ਮਿੱਠੇ ਦਾ ਕੰਮ ਫਿਰ ਇਹ ਛੋਲੇ ਤੁਸੀਂ ਲੱਗਦਾ।
ਬਿਲਕੁਲ ਫਰੂਕੀ ਸਾਹਿਬ, ਉਹ ਕਮੀਆਂ ਇਹ ਦੁੱਧ 'ਚ ਭਿਓ ਕੇ ਖਾਧੇ ਹੋਏ ਛੋਲੇ ਦੂਰ ਕਰਨਗੀਆਂ।
ਓਏ ਹੋਏ, ਕੀ ਬਾਤ।
ਜਿਹੜੇ ਬੰਦੇ ਨੇ ਲਗਾਤਾਰ ਇਹਨੂੰ ਖਾਣਾ ਸ਼ੁਰੂ ਕਰਤਾ, ਮੈਂ ਨਾ ਵੀ ਇੱਕ ਹਫ਼ਤਾ ਲਗਾਤਾਰ ਉਹਦੇ ਚਿਹਰੇ ਤੇ, ਛੋਲੇ ਤਾਂ ਵੈਸੇ ਵੀ ਪਾਣੀ 'ਚ ਭਿਓ ਕੇ ਖਾ ਲਈਏ ਨਾ ਫਰੂਕੀ ਸਾਹਿਬ, ਉਹਦੇ ਜਿਹੜੇ ਫੇਸ ਦੇ ਉੱਪਰ ਲਾਲੀ ਆਉਣ ਲੱਗ ਪੈਂਦੀ। ਔਰ ਜਿਹੜਾ ਦੁੱਧ 'ਚ ਭਿਓ ਕੇ ਸ਼ੁਰੂ ਕਰਦੇ ਆ ਖਾਣਾ, ਤੁਸੀਂ ਦੇਖਿਓ ਸਰ, ਅਗਲੇ ਕੁਝ ਦਿਨਾਂ ਬਾਅਦ ਉਹ ਬੰਦਾ ਤੁਹਾਡੀ ਪਹਿਚਾਣ 'ਚ ਨਹੀਂ ਆਊਗਾ। ਤੁਸੀਂ ਕਹਿੰਦੇ ਯਾਰ ਤੂੰ ਤੈਨੂੰ ਕੀ ਹੋ ਗਿਆ? ਉਹਨੇ ਕਹਿਣਾ, ਉਹਦੇ 'ਚ ਤਾਕਤ, ਸ਼ੂਗਰ ਵਾਲੇ ਬੰਦੇ ਦਾ ਜਿਹੜਾ ਚਿਹਰਾ ਹੈ ਨਾ, ਉਹ ਇੰਨਾ ਕੁ ਮੁਰਝਾ ਜਾਂਦਾ ਨਾ ਵਿਚਾਰਾ, ਉਹ ਇੰਨਾ ਕੁ ਹੋ ਜਾਂਦਾ, ਨਰਵਸ ਹੋ ਜਾਂਦਾ, ਇੰਨਾ ਕੁ ਡਿਪਰੈਸ ਹੋ ਜਾਂਦਾ, ਪਰ ਇਹ ਛੋਲੇ ਉਹਦੇ ਚਿਹਰੇ ਨੂੰ ਇਸ ਤਰ੍ਹਾਂ ਗੁਲਾਬ ਵਾਂਗੂ ਖਿੜਨਗੇ, ਤੁਸੀਂ ਦੇਖਿਓ, ਉਹਦੇ ਘਰ ਦੇ ਵੀ ਕਹਿਣਗੇ ਸ਼ੁਕਰ ਹੈ ਡਾਕਟਰ ਸਾਹਿਬ ਤੁਹਾਡਾ, ਤੁਸੀਂ ਇਹ ਫਾਰਮੂਲਾ ਦਿੱਤਾ।
ਕੀ ਬਾਤ ਹੈ। ਜੀ ਜੀ ਜੀ। ਅੱਛਾ, ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਕਰਨਾ ਹੈ, ਕਿਹੜੇ ਵੇਲੇ ਭਿਉਣੇ ਨੇ, ਕਿਹੜੇ ਵੇਲੇ ਖਾਣੇ ਨੇ, ਕਿੰਨੀ ਮਿਕਦਾਰ ਦੇ ਵਿੱਚ ਖਾਣੇ ਨੇ, ਕਿਹਨਾਂ ਕਿਹਨਾਂ ਨੇ ਇਹਦਾ ਇਸਤੇਮਾਲ ਜਿਹੜਾ ਉਹ ਕਰਨਾ ਹੈ। ਅੱਛਾ, ਹੁਣ ਡਾਕਟਰ ਸਾਹਿਬ ਨੇ ਬੜੀਆਂ ਚੀਜ਼ਾਂ ਦੱਸਤੀਆਂ, ਹੋਰ ਕੀ ਕਰਨਗੇ ਜੀ ਦੁੱਧ 'ਚ ਭਿਉਂ ਕੇ ਖਾਧੇ ਛੋਲੇ ਨੇ ਤਾਂ ਦੱਸ ਹੀ ਬਹੁਤ ਦਿੱਤਾ।
ਦੁੱਧ 'ਚ ਭਿਓ ਕੇ ਖਾਧੇ ਛੋਲੇ ਬਣਾ ਦੇਣਗੇ ਸ਼ੂਗਰ ਵਾਲਿਆਂ ਦੇ ਡੋਲੇ, ਕਿਉਂਕਿ ਜਦੋਂ ਤੁਹਾਡੇ ਅੰਦਰ ਸ਼ੂਗਰ ਐਂਟਰ ਕਰਦੀ ਆ ਤਾਂ ਸਭ ਤੋਂ ਪਹਿਲਾ ਕੰਮ ਤੁਹਾਡੀਆਂ ਹੱਡੀਆਂ ਜਿਹੜੀਆਂ ਨੇ, ਬੋਨਸ ਨੇ, ਉਹ ਵੀਕ ਹੋ ਜਾਂਦੀਆਂ। ਹੁਣ ਛੋਲਿਆਂ ਦਾ ਕੰਮ ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਰਚ ਕਰਕੇ ਦੇਖਿਓ, ਛੋਲੇ ਹੱਡੀਆਂ ਵਾਸਤੇ ਬੜੇ ਮਜ਼ਬੂਤ, ਹੱਡੀਆਂ ਨੂੰ ਮਜ਼ਬੂਤ ਕਰਕੇ, ਕਿ ਘੋੜਿਆਂ ਦੀ ਖੁਰਾਕ ਆ, ਹੱਡੀਆਂ ਨੂੰ ਮਜ਼ਬੂਤ ਕਰਦੇ ਨੇ, ਠੀਕ ਆ। ਉਸ ਤੋਂ ਬਾਅਦ ਜਿਹੜਾ ਦੁੱਧ ਵਾ, ਦੁੱਧ ਦੇ ਵਿੱਚ ਪਹਿਲਾਂ ਹੀ ਕੈਲਸ਼ੀਅਮ ਕਾਫੀ ਮਾਤਰਾ 'ਚ ਪਾਇਆ ਜਾਂਦਾ, ਪਰ ਜਿਹੜਾ ਦੁੱਧ ਚੰਗਾ ਵਾ, ਕਿਉਂਕਿ ਅਸੀਂ ਹਮੇਸ਼ਾ ਇਹ ਚੀਜ਼ ਕਹਿੰਦੇ ਹੁੰਦੇ ਕਿ ਜੇ ਦੁੱਧ ਤੁਸੀਂ ਲੈਣਾ, ਅਸੀਂ ਜਿਹੜਾ ਦੁੱਧ ਰੱਖਿਆ ਅੱਜ, ਇਹ ਵੀ ਦੇਸੀ ਗਾਂ ਦਾ ਸਪੈਸ਼ਲ ਦੁੱਧ ਲਿਆ ਕੇ ਰੱਖਿਆ ਗਿਆ ਵਾ। ਔਰ ਜੇ ਅਸੀਂ ਤੁਹਾਨੂੰ ਕਹਿ ਰਹੇ ਦੁੱਧ ਪੀਣ ਲਈ, ਤਾਂ ਤੁਸੀਂ ਵੀ ਦੇਸੀ ਗਾਂ ਦੇ ਦੁੱਧ ਦੇ ਵਿੱਚ ਇਹ ਛੋਲੇ ਪਾ ਕੇ ਭਿਓ ਕੇ ਖਾਓ ਤੇ ਉਸ ਤੋਂ ਬਾਅਦ ਤੁਸੀਂ ਜਿਹੜੇ ਰਿਜ਼ਲਟ ਨੇ ਉਹ ਤੁਹਾਨੂੰ ਖੁਦ ਬ ਖੁਦ ਪਹਿਲੇ 11 ਦਿਨਾਂ ਦੇ ਵਿੱਚ ਦੁੱਧ 'ਚ ਪਾ ਕੇ ਖਾਧੇ ਗਏ ਛੋਲਿਆਂ ਦੇ ਰਿਜ਼ਲਟ ਤੁਹਾਨੂੰ ਦਿਖਣ ਲੱਗ ਜਾਣਗੇ।
ਕਿੰਨੇ ਦਿਨਾਂ ਬਾਅਦ ਮਿਲ ਜਾਣਗੇ ਜੀ?
ਰਿਜ਼ਲਟ ਕੀ ਦਿਖੇਗਾ? ਸਭ ਤੋਂ ਪਹਿਲਾ ਰਿਜ਼ਲਟ, ਸਭ ਤੋਂ ਪਹਿਲਾਂ ਜਿਹੜੀ ਜੁੱਤੀ ਪੈਰ 'ਚ ਪਾਈ ਆ, ਉਹ ਪਤਾ ਲੱਗਣ ਲੱਗ ਜਾਊਗਾ ਕਿ ਪੈਰ 'ਚ ਪਾਈ ਹੋਈ ਆ। ਦੂਜੇ ਨੰਬਰ ਤੇ ਜਿਹੜੀ ਵੀਕਨੈਸ ਸਰੀਰ 'ਚ ਆ ਰਹੀ ਆ, ਚਾਹੇ ਉਹ ਸਰੀਰ ਦੀ ਵੀਕਨੈਸ ਆ, ਚਾਹੇ ਉਹ ਸਰੀਰਕ ਵੀਕਨੈਸ ਆ, ਉਹ ਠੀਕ ਹੋਣ ਲੱਗ ਜਾਏਗੀ। ਤੀਸਰੇ ਨੰਬਰ ਤੇ ਤੁਹਾਡਾ ਡਾਈਜੈਸ਼ਨ ਪਹਿਲੇ 3 ਦਿਨਾਂ 'ਚ ਸਹੀ ਹੋਏਗਾ। ਚੌਥੇ ਨੰਬਰ ਤੇ ਉਸ ਤੋਂ ਬਾਅਦ ਜਿਹੜਾ ਮੈਂਟਲੀ ਲੈਵਲ ਤੁਹਾਡਾ, ਜਿਹੜੀ ਨੀਂਦ ਦੀ ਦਿੱਕਤ ਆ ਰਹੀ ਅੱਜ, ਉਹ ਸਹੀ ਹੋਏਗੀ, ਕਿਉਂਕਿ ਇਹਦੇ ਵਿੱਚ ਕੁਛ ਕੁ ਇਹੋ ਜਿਹੀਆਂ ਪ੍ਰੋਪਰਟੀਜ਼ ਪਾਈਆਂ ਜਾਂਦੀਆਂ ਨੇ। ਕਿਉਂਕਿ ਹੁਣ ਜੇ ਤੁਸੀਂ ਦੁੱਧ ਦੀ ਗੱਲ ਕਰੀਏ, ਦੁੱਧ ਨੂੰ ਅਗਰ ਤੁਸੀਂ ਰਾਤ ਨੂੰ ਸੌਣ ਲੱਗਿਆਂ ਵਧੀਆ ਦੁੱਧ ਨੂੰ ਗਰਮ ਕਰਕੇ ਪੀਂਦੇ ਹੋ, ਤੁਹਾਡੀ ਨੀਂਦ ਨੂੰ ਸਹੀ ਕਰਦਾ ਵਾ, ਔਰ ਇਹਦੇ ਨਾਲ ਛੋਲਿਆਂ ਦਾ ਸੁਮੇਲ ਕਰਦੇ ਹੋ ਤਾਂ ਤੁਹਾਡੇ ਅੰਦਰ ਤਾਕਤ ਵਧਾ ਦੇਗਾ।
ਅੱਛਾ, ਹੁਣ ਇਹ ਦੱਸ ਦਿਓ ਵੀ ਇਹ ਜਿਹੜੇ ਛੋਲੇ ਹੈਗੇ ਨੇ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ, ਕਿੰਨੇ ਕੁ ਭਿਉਣੇ ਨੇ, ਕਿੰਨੇ ਕੁ ਖਾਣੇ ਨੇ?
ਬਿਲਕੁਲ ਜੀ ਬਿਲਕੁਲ, ਆਪਾਂ ਇੱਕ ਗਲਾਸ ਦੁੱਧ ਦਾ ਲਵਾਂਗੇ, ਉਸ ਤੋਂ ਬਾਅਦ ਥੋੜ੍ਹੀ ਕੁ ਮੁੱਠੀ 'ਚ ਛੋਲੇ ਪਾ ਕੇ ਇਹਨਾਂ ਨੂੰ ਰਾਤ ਨੂੰ ਸਾਰੀ ਰਾਤ ਭਿੱਜੇ ਰਹਿਣਗੇ ਔਰ ਸਵੇਰੇ ਉੱਠ ਕੇ ਖਾਲੀ ਪੇਟ ਇਹ ਛੋਲੇ ਅਗਰ ਤੁਸੀਂ ਸੇਵਨ ਕਰਦੇ ਹੋ ਤਾਂ ਤੁਸੀਂ ਮੂੰਹ ਦੇ ਵਿੱਚੋਂ ਆਵਾਜ਼ਾਂ ਨਿਕਲਣਗੀਆਂ ਕਿ ਰੱਬਾ ਤੇਰਾ ਸ਼ੁਕਰ ਆ, ਮੈਂ ਉਸ ਦਿਨ ਉਹ ਵੀਡੀਓ ਦੇਖ ਲਈ ਤੇ ਉਹ ਵੀਡੀਓ ਦੇਖਣ ਦਾ ਮੈਨੂੰ ਅੱਜ ਫਾਇਦਾ ਹੋ ਗਿਆ। ਕਿਉਂਕਿ ਸ਼ੂਗਰ ਵਾਲਾ ਮਰੀਜ਼ ਸਭ ਤੋਂ ਪਹਿਲਾਂ ਮੈਂਟਲੀ ਤੌਰ ਤੋਂ ਡਿਪਰੈਸਡ ਹੁੰਦਾ ਵਾ, ਔਰ ਇਹ ਦੁੱਧ 'ਚ ਪਾਏ ਛੋਲੇ ਤੁਹਾਡੇ ਦਿਮਾਗ ਨੂੰ ਖੋਲਣਗੇ।
ਕੀ ਬਾਤ।
ਬਿਲਕੁਲ
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਕਰਨ ਜੀ ਸਾਰੀ ਗੱਲਬਾਤ ਕਰਨ ਦੇ ਲਈ। ਅੱਛਾ ਨਾਗੀ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ ਕਿ ਅਗਰ ਜਿਨ੍ਹਾਂ ਦੇ ਛੋਲੇ ਵਾਲੇ ਦੁੱਧ ਵਾਲਾ ਨੁਸਖੇ ਕਾਫੀ ਚੀਜ਼ਾਂ ਹੁੰਦੀਆਂ ਨੇ, ਕਈ ਵਾਰ ਉਹ ਫਿੱਟ ਨਹੀਂ ਬੈਠਦਾ ਨੁਸਖਾ ਫਾਰਮੂਲਾ, ਫਿਰ ਉਹਨਾਂ ਵਾਸਤੇ ਤੁਸੀਂ ਕੀ ਕਰਦੇ? ਸ਼ੂਗਰ ਤੇ ਤੁਸੀਂ ਲਗਭਗ ਲਗਭਗ ਬਹੁਤ ਲੋਕਾਂ ਦੀ ਕੇਅਰ, ਅਸੀਂ ਕਹਿ ਲਈਏ ਕਿ ਕਿਉਰ ਕੀਤੀ ਹੈ ਜਿਹੜੀ ਵੱਧ ਰਹੀ ਸ਼ੂਗਰ ਹੈ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਪਹਿਲਾਂ ਤਾਂ ਮੈਂ ਇਹ ਦੱਸੂਗਾ ਇਹ ਨੁਸਖਾ ਸਾਰਿਆਂ ਦੇ ਉੱਤੇ ਬਹੁਤ ਵਧੀਆ ਕੰਮ ਕਰੇਗਾ, ਬਹੁਤ ਵਧੀਆ ਰਿਜ਼ਲਟ ਆਏਗਾ। ਜਿਨ੍ਹਾਂ ਦਾ HbA1c 3 ਮਹੀਨਿਆਂ ਵਾਲਾ ਵੱਧ ਰਿਹਾ, ਕਿਸੇ ਦਾ 7 ਆ ਰਿਹਾ, ਕਿਸੇ ਦਾ 8 ਆ ਰਿਹਾ, 9 ਆ ਰਿਹਾ, 10 ਆ ਰਿਹਾ, ਉਹਦੇ ਉੱਤੇ ਬਹੁਤ ਵਧੀਆ ਕੰਮ ਹੋਊਗਾ। ਬਾਕੀ ਫਿਰ ਵੀ ਜਿਨ੍ਹਾਂ ਕੋਲ ਟਾਈਮ ਦੀ ਸ਼ਾਰਟੇਜ ਆ, ਇਹ ਫਾਰਮੂਲਾ ਨੁਸਖਾ ਨਹੀਂ ਵਰਤ ਸਕਦੇ, ਜਾਂ ਜਿਹੜੇ ਵਰਤ ਵਰਤ ਕੇ ਅੱਕ ਚੁੱਕੇ ਆ, ਥੱਕ ਚੁੱਕੇ ਆ, ਫਿਰ ਉਹਨਾਂ ਵਾਸਤੇ ਨਾਗੀ ਕਟਾਰੀਆ ਇਲੈਕਟ੍ਰੋ ਹੋਮੋਪੈਥੀ ਸੈਂਟਰ ਵਿੱਚ ਬ੍ਰਹਮ ਅਸਤਰ ਤਿਆਰ ਆ, ਜੋ ਕਿ ਉਹ ਤੁਹਾਨੂੰ ਬਹੁਤ ਅੱਛੇ ਸ਼ੂਗਰ ਉੱਪਰ ਰਿਜ਼ਲਟ ਦੇਗਾ। ਕਿਉਂਕਿ ਇਹ ਬ੍ਰਹਮ ਅਸਤਰ ਸਰਦੀਆਂ ਵਾਲਾ, ਜਿਵੇਂ ਜਿਵੇਂ ਤੁਸੀਂ ਲੈਣਾ ਸ਼ੁਰੂ ਕਰੋਗੇ ਔਰ ਸਰਦੀਆਂ ਦੇ ਵਿੱਚ ਤੁਸੀਂ ਦੇਖਿਓ ਬਾ ਕਮਾਲ ਰਿਜ਼ਲਟ ਆਓਗੇ। ਤਾਂ ਤੁਸੀਂ ਸਾਡੇ ਕੋਲ ਸ਼ੂਗਰ ਠੀਕ ਕਰਨ ਲਈ, ਪਰ ਤੁਹਾਡੀ ਸਾਰੀ ਬਾਡੀ ਨੂੰ ਇੰਨਾ ਕੁ ਤੰਦਰੁਸਤ ਕਰ ਦੂਗਾ, ਇੰਨਾ ਕੁ ਨਵਾਂ ਨਰੋਇਆ ਬਣਾ ਦੂਗਾ, ਇੰਨੀ ਕੁ ਜ਼ਿਆਦਾ ਇਸ ਬਾਡੀ ਸਰਵਿਸ ਹੋ ਜਾਏਗੀ, ਤੁਸੀਂ ਕਹੋਗੇ ਵਾਕਈ ਬਾਈ ਡਾਕਟਰ ਸਾਹਿਬ ਕਮਾਲ ਹੋ ਗਈ ਹੈ। ਕਿਉਂਕਿ ਇਹ ਸਾਡਾ ਬ੍ਰਹਮ ਅਸਤਰ ਤੁਹਾਡੇ ਸੈੱਲ ਦੇ ਕੰਮ ਕਰਦਾ, cell, tissue, organ system, cell ਨੂੰ ਡੀਟੌਕਸ ਕਰੇਗਾ, ਆਕਸੀਜਨ ਲੈਵਲ ਵਧਾਏਗਾ, ਬਲੱਡ ਸਰਕਲ ਸਹੀ ਕਰੇਗਾ, ਬ੍ਰੇਨ ਤਿੱਕਰ ਬਲੱਡ ਦੀ ਪ੍ਰੋਪਰ ਸਪਲਾਈ ਦੇਗਾ, ਜਿਹਦੇ ਨਾਲ ਤੁਹਾਡਾ ਬ੍ਰੇਨ ਵੀ ਸ਼ਾਂਤ ਰਹੇਗਾ। ਜਦੋਂ ਤੁਹਾਡਾ ਬ੍ਰੇਨ ਪ੍ਰੋਪਰ ਸ਼ਾਂਤ ਰਹੇਗਾ, ਉਹ ਸਹੀ ਟਾਈਮ ਤੇ ਸਹੀ ਡਿਸੀਜਨ ਲੈ ਪਾਏਗਾ, ਸਹੀ ਟਾਈਮ ਤੇ ਖਾਧਾ ਹੋਇਆ ਭੋਜਨ ਉਹਦੇ ਵਿੱਚ ਪ੍ਰੋਪਰ ਰਸ ਨਿਕਲੂਗਾ, ਉਹਦੇ ਵਿੱਚ ਪ੍ਰੋਪਰ ਬਲੱਡ ਬਣੇਗਾ। ਫਿਰ ਤੁਸੀਂ ਦੇਖਿਓ ਆਪਣੇ ਆਪ ਹਰ ਦਿਨ ਤੁਹਾਡੀ ਬਾਡੀ 'ਚ ਨਵੀਂ ਪ੍ਰਾਣ ਸ਼ਕਤੀ ਬਣਨੀ ਸ਼ੁਰੂ ਹੋ ਜਾਏਗੀ। ਪ੍ਰਾਣ ਸ਼ਕਤੀ ਨਾਲ ਜਿਵੇਂ ਜਿਵੇਂ ਤੁਸੀਂ ਅੱਗੇ ਵਧੋਗੇ, ਤੁਹਾਡਾ ਚਿਹਰਾ ਵੀ ਖਿੜਨਾ ਸ਼ੁਰੂ ਹੋ ਜਾਊਗਾ, ਤੁਹਾਡਾ ਰੂਪ ਵੀ, ਤੁਹਾਡਾ ਰੰਗ ਵੀ ਚੜ੍ਹਦੀ ਕਲਾ 'ਚ ਹੋਗੇ। ਫਿਰ ਤੁਸੀਂ ਦੇਖਿਓ ਸ਼ੂਗਰ ਵਾਲਾ ਬੰਦਾ ਕਦੀ ਨਹੀਂ ਡੋਲੂਗਾ। ਤੁਸੀਂ ਲੋਕਾਂ ਨੂੰ ਵੀ ਸਲਾਹਾਂ ਦਿਓਗੇ, ਜੇ ਸ਼ੂਗਰ ਹੋ ਗਈ ਪਰਵਾਹ ਨਾ ਕਰੀ, ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੈਂਟਰ ਤੁਹਾਡੀ ਸੇਵਾ 'ਚ ਹਾਜ਼ਰ ਆ।
ਕੀ ਬਾਤ ਹੈ। ਜੀ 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 ਜੀ। ਅੱਛਾ, ਹਮੇਸ਼ਾ ਦੀ ਤਰ੍ਹਾਂ ਡਾਕਟਰ ਸਾਹਿਬ ਕਿ ਜਿਹੜੇ ਇਸ ਤਰੀਕੇ ਨਾਲ ਇਹ ਤੁਸੀਂ ਦੇਖੋ, ਇਹ ਦੁੱਧ 'ਚ ਭਿਉਂ ਕੇ ਖਾਧੇ ਇਹ ਛੋਲੇ ਕੀ ਕਰਨਗੇ?
ਬਿਲਕੁਲ ਜੀ ਬਿਲਕੁਲ, ਇਹ ਦੁੱਧ 'ਚ ਪਾ ਕੇ ਖਾਧੇ ਗਏ ਛੋਲੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੰਸਟੈਂਟ ਨਾਲ ਦੀ ਨਾਲ ਐਨਰਜੀ ਦੇਗਾ। ਦੂਸਰੇ ਨੰਬਰ ਤੇ ਸ਼ੂਗਰ ਦੇ ਨਾਲ ਮਿੱਠੇ ਦੀ ਕ੍ਰੇਵਿੰਗ ਜਿਹੜੀ ਚੱਲ ਰਹੀ ਆ ਉਹਨੂੰ ਕੰਟਰੋਲ ਕਰੇਗਾ। ਔਰ ਉਸ ਤੋਂ ਬਾਅਦ ਤੀਜੇ ਨੰਬਰ ਤੇ ਜਿਹੜਾ ਪਾਲੇਗਾ ਇਸ ਛੋਲਿਆਂ ਨਾਲ ਵਾਹ, ਛੱਡ ਦੇਗਾ ਸ਼ੂਗਰ ਦੀ ਗੋਲੀਆਂ ਦੀ ਰਾਹ।
ਕੀ ਬਾਤ ਹੈ। ਬਿਲਕੁਲ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ, ਤੇ ਇਹਨਾਂ ਦਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸ਼ੇਅਰ ਕੀਤਾ ਹੈ ਔਰ ਉਮੀਦ ਕਰਦਾ ਇਹ ਨੁਸਖੇ ਫਾਰਮੂਲੇ ਤੋਂ ਤੁਸੀਂ ਫਾਇਦਾ ਜ਼ਰੂਰ ਲਓਗੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਹਮੇਸ਼ਾ ਹੀ ਇਹ ਰਹਿੰਦੀ ਹੈ ਕਿ ਜਦੋਂ ਤੱਕ ਤੁਸੀਂ ਕਿਸੇ ਚੰਗੇ vaid ਹਕੀਮ ਡਾਕਟਰ ਦੀ ਸਲਾਹ ਦੇ ਨਾਲ ਹੀ ਇਸ ਤਰ੍ਹਾਂ ਦੀ ਚੀਜ਼ਾਂ ਹਮੇਸ਼ਾ ਸ਼ੁਰੂ ਕਰਨੀਆਂ ਨੇ। ਤੁਸੀਂ ਡਾਕਟਰ ਕਰਨ ਕਟਾਰੀਆ, ਡਾਕਟਰ ਗੁਰਬਖਸ਼ ਸਿੰਘ ਨਾਗੀ ਹੋਰਾਂ ਨਾਲ ਗੱਲਬਾਤ ਕਰਕੇ ਵੀ ਇਹ ਨੁਸਖੇ ਨੂੰ, ਫਾਰਮੂਲੇ ਨੂੰ ਉਹਨਾਂ ਦੀ ਸਲਾਹ ਦੇ ਨਾਲ ਸ਼ੁਰੂ ਕਰ ਸਕਦੇ ਹੋ। ਅੱਛਾ ਡਾਕਟਰ ਸਾਹਿਬ, ਜੇਕਰ ਮਿਲਣਾ ਹੋਵੇ, ਮਿਲਣ ਦਾ ਕੀ ਰਾਬਤਾ ਹੈਗਾ, ਕਿਸ ਤਰੀਕੇ ਨਾਲ ਮਿਲਦੇ ਹੋ ਤੁਸੀਂ?
ਬਿਲਕੁਲ ਜੀ ਬਿਲਕੁਲ, ਮਿਲਣ ਦਾ ਆਪਣੇ ਦੋ ਬ੍ਰਾਂਚਾਂ ਨੇ ਜੀ, ਇੱਕ ਜੀਰਕਪੁਰ ਦੇ ਵਿੱਚ ਔਰ ਇੱਕ jalandhar ਦੇ ਵਿੱਚ। ਜੀਰਕਪੁਰ ਦਾ ਜਿਹੜਾ ਸਮਾਂ ਰੱਖਿਆ ਗਿਆ ਵਾ ਉਹ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਵਾ, ਔਰ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਉੱਥੇ ਜਿਹੜੀ ਆ ਡਿਜੀਟਲ ਓਪੀਡੀ ਚੱਲਦੀ ਆ ਔਰ ਸ਼ਨੀਵਾਰ ਉੱਥੇ ਫਿਜ਼ੀਕਲੀ ਓਪੀਡੀ ਹੁੰਦੀ ਆ। ਅਗਰ ਕੋਈ ਮਿਲਣਾ ਚਾਹੁੰਦਾ ਸ਼ਨੀਵਾਰ ਮਿਲ ਸਕਦਾ ਵਾ। ਇੱਕ ਦਿਨ ਦੇ ਵਿੱਚ 15 ਅਪਾਇੰਟਮੈਂਟ ਹੁੰਦੀਆਂ ਨੇ। ਸਕਰੀਨ ਤੋਂ ਨੰਬਰ ਚੱਲ ਰਿਹਾ ਵਾ ਔਰ ਉਹਦਾ ਐਡਰੈਸ ਜਿਹੜਾ ਹੈਗਾ ਵਾ ਜੀ ਉਹ ਪਟਿਆਲਾ ਰੋਡ ਨੇੜੇ AKM resort Skynet tower ਦੇ ਵਿੱਚ ਵਾ। ਔਰ ਉਸ ਤੋਂ ਬਾਅਦ jalandhar ਆਪਣਾ ਜੀ ਸੋਮਵਾਰ ਤੋਂ ਸ਼ੁੱਕਰਵਾਰ ਫਿਜ਼ੀਕਲ ਓਪੀਡੀ ਹੁੰਦੀ ਆ ਔਰ ਸ਼ਨੀਵਾਰ ਡਿਜੀਟਲ ਓਪੀਡੀ ਹੁੰਦੀ ਆ। ਸੋਮਵਾਰ ਤੋਂ ਸ਼ੁੱਕਰਵਾਰ ਤੁਸੀਂ ਸਾਡੇ ਕੋਲੇ ਗੜਾ ਰੋਡ ਤਾਜ ਮਾਰਕੀਟ ਨੇੜੇ ਬੱਸ ਸਟੈਂਡ ਦੇ ਕੋਲੇ ਆ ਸਕਦੇ ਹੋ। ਔਰ ਜਿਹੜਾ ਸਪੈਸ਼ਲ ਨੋਟ ਵਾ ਕਿ ਇੱਕ ਦਿਨ ਦੇ ਵਿੱਚ 15 ਅਪਾਇੰਟਮੈਂਟਾਂ ਹੀ ਕੀਤੀਆਂ ਜਾਂਦੀਆਂ ਨੇ, 16ਵੇਂ ਪੇਸ਼ੈਂਟ ਨੂੰ ਰਜਿਸਟ੍ਰੇਸ਼ਨ ਨਹੀਂ ਮਿਲਦੀ, ਉਹ 16ਵਾਂ ਪੇਸ਼ੈਂਟ ਅਗਲੇ ਦਿਨ ਆ ਸਕਦਾ ਵਾ। ਧੰਨਵਾਦ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਹਾਂ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਦਾ ਚਿਹਰਾ ਸ਼ੂਗਰ ਕਰਕੇ ਮੁਰਝਾ ਗਿਆ ਹੈ, ਜਿਨ੍ਹਾਂ ਦਾ ਸਰੀਰ ਸ਼ੂਗਰ ਕਰਕੇ ਮੁਰਝਾ ਗਿਆ, ਜਿਨ੍ਹਾਂ ਦੀ ਤਾਕਤ ਸ਼ੂਗਰ ਕਰਕੇ ਮੁਰਝਾ ਗਈ ਹੈ ਔਰ ਜੋ ਗੋਲੀਆਂ ਦੇ ਵੱਸ ਪੈ ਚੱਲੇ ਨੇ ਤੇ ਡਾਕਟਰਾਂ ਨੇ ਉਹਨਾਂ ਨੂੰ ਕਹਿਤਾ ਕਿ ਹੁਣ ਤੇ ਸਾਰੀ ਜ਼ਿੰਦਗੀ ਤੁਹਾਡੀਆਂ ਗੋਲੀਆਂ ਹੀ ਤੁਹਾਡੇ ਨਾਲ ਸਿਵਿਆਂ ਤੱਕ ਜਾਣਗੀਆਂ। ਸੋ ਜੇਕਰ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਆਉਂਦਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਸਵਾਲ, ਆਪਣਾ ਸ਼ੰਕਾ ਛੱਡ ਸਕਦੇ ਹੋ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਡਾਕਟਰ ਗੁਰਬਖਸ਼ ਸਿੰਘ ਨਾਗੀ, ਡਾਕਟਰ ਕਰਨ ਕਟਾਰੀਆ ਉਹਨਾਂ ਦਾ ਜਿਹੜਾ ਜਵਾਬ ਹੈਗਾ ਉਹ ਜ਼ਰੂਰ ਕਮੈਂਟਾਂ ਜ਼ਰੀਏ ਤੁਹਾਡੇ ਤੱਕ ਪਹੁੰਚਦਾ ਕਰਨ। ਧੰਨਵਾਦ।